ਸਤਨਾਮ ਸ਼੍ਰੀ ਵਾਇੰਗੁਰੂ ਸਹਜੀ ਤਨਾ ਸ੍ਰੀ ਮਹਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਮਾਰੇ ਨਮਖ ਨਮਖ ਤੁਮ ਹੀ ਪ੍ਰਤਪਾਲ ਮੁਬਾਰਕ ਤੁਮਰੇ ਧਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ அமਰੀ ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਕ ਤੁਮਰੇ ਧਾਰੇ ਇਕ ਕਵਣ ਗੁਣ ਕਹੀਐ ਬੇਸਮਾਰ ਬਯੰਤ ਸੁਆਮੀ ਤੇਰੋ ਅੰਤਨਾ ਕਿਰਹੀ ਨਹੀਂ ਆ ਰਹਾ ਕੋਟੁਰਾਦ ਹਮਾਰੇ ਖੰਡੋ ਅਣਕ ਬਿਲੀ ਸਮਝਾਓ ਆ ਗਿਆ ਣ ਅਲਪ ਮਤ ਸੋਰੀ ਤੁਮੇ ਆਪਨ ਬਿਰ ਦਰਖਾਓ ਤੁਮਰੀ ਚਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖ ਰੱਖਣ ਹਾਰ ਦਇਆਲਾ ਨਾ ਕਰ ਕੇ ਗੁਰ ਦੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸਹੇਲੇ ਰੱਖੋ ਰੱਖ ਰਖ ਹਰ ਦਇਆਲ ਨਾਨਕ ਕਰ ਗਏ ਗੋਲੇ ਕੀ ਗਾਹੌ ਸਾ ਵਾਹਿਗੁਰੂ ਜੀ ਕੀ ਫਤਿਹ